ਹਾਂਜੀ।
ਅਸੀਂ ਪਹੁੰਚੇ ਹਾਂ ਮੁਕਤਸਰ ਦੇ ਪਿੰਡ ਰੋੜਾਵਾਲਾ ਦੇ ਵਿੱਚ, ਜਿੱਥੇ ਬਲਜੀਤ ਸਿੰਘ ਮਾਨ ਨੂੰ ਪਿੰਡ ਵਾਸੀਆਂ ਨੇ ਨੁਮਾਇੰਦਾ ਚੁਣਿਆ ਹੈ ਔਰ ਉਮੀਦ ਹੈ ਕਿ ਲੋ- ਲੋਕਾਂ ਨੂੰ ਕਿ ਬਲਜੀਤ ਸਿੰਘ ਮਾਨ ਭਵਿੱਖ ਦੇ ਵਿੱਚ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਆਪਣੀ ਜਿਹੜੀ ਹੈ ਉਹ ਪਕੜ ਬਣਾਉਣਗੇ।
ਮੈਂ ਜੀ ਸਾਰੇ ਨਗਰ ਦਾ, ਜੋ ਪਿੰਡ ਸਾਡਾ ਰੋੜਾਂ ਵਾਲੇ ਨੇ ਗ੍ਰਾਮ ਪੰਚਾਇਤ ਤਿਆਰ ਕੀਤੀ ਹੈ, ਸਮੁੱਚੀ ਟੀਮ ਤਿਆਰ ਹੋਈ ਹੈ, ਮੈਨੂੰ ਸਰਪੰਚੀ ਲਈ ਨਾਮਜ਼ਦ ਹੋਇਆ ਸੀ ਤੇ ਬਹੁਤ ਵੱਡੀ ਜਿੱਤ ਦੇ ਕੇ ਸਾਡੇ ਨਗਰ ਨੇ ਮੈਨੂੰ ਇਹ ਮਾਣ ਬਖਸ਼ਿਆ। ਮੈਂ ਸਦਾ ਹੀ ਸਾਰੇ ਨਗਰ ਦਾ ਰਿਣੀ ਰਹੂੰਗਾ ਤੇ ਸਾਂਝੇ ਕੰਮਾਂ ਵਾਸਤੇ ਵੱਧ ਚੜ੍ਹ ਕੇ ਅੱਗੇ ਆਵਾਂਗੇ ਤੇ ਸਾਡੇ ਜਿੰਨੇ ਵੀ ਨਗਰ ਦੇ ਅਧੂਰੇ ਕੰਮ ਪਏ ਆ, ਉਹ ਅਸੀਂ ਨੇਪਰੇ ਚਾੜ੍ਹ ਕੇ ਸਾਰੇ ਹੀ ਨਗਰ ਨੂੰ ਨਾਲ ਲੈ ਕੇ ਹਰ ਇੱਕ ਵਾਰਡ ਦੇ ਵਿੱਚ ਬਰਾਬਰ ਕੰਮ ਕਰਕੇ ਨਗਰ ਤੋਂ ਵਾਹ ਵਾਹ ਖੱਟਾਂਗੇ।
ਪਿੰਡ ਦੇ ਵਿੱਚ ਇਹ ਜਿਹੀਆਂ ਕਿਹੜੀਆਂ ਸਮੱਸਿਆਵਾਂ ਨੇ ਜਿਹੜੀਆਂ ਲੋੜੀਂਦੀਆਂ ਨੇ, ਜ਼ਰੂਰਤ ਹੈ ਜਿੱਥੇ ਵਿਕਾਸ ਕਾਰਜਾਂ ਦੀ?
ਮੇਰੇ ਨਗਰ ਦੇ ਵਿੱਚ ਸਭ ਤੋਂ ਮੈਂ ਸਮਝਦਾ ਕਿ ਮੈਂ ਪਹਿਲਾਂ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਸੀਗਾ, ਜੋ ਕਿ ਸਾਡਾ ਲਾਸਟ ਪੱਟੀ ਦਾ ਪਿੰਡ ਸੀ। ਹੁਣ ਸ਼੍ਰੀ ਮੁਕਤਸਰ ਸਾਹਿਬ ਡਿਸਟ੍ਰਿਕਟ ਬਣਨਾ ਕਰਕੇ ਫਿਰ ਵੀ ਸਾਡਾ ਪਿੰਡ ਆ ਜੋ ਲਾਸਟ ਪੱਟੀ ਤੇ ਹੈ। ਔਰ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਤੋਂ ਪਹਿਲਾਂ ਇੱਕ ਐਸੀ ਸਰਪੰਚ ਮੈਂ ਮੇਰੇ ਸਹਿਯੋਗ ਨਾਲ ਬਣਿਆ ਸੀ, ਸਰਦਾਰ ਦੇਵ ਸਿੰਘ ਜੀ। ਅਸੀਂ ਉਦੋਂ ਇਹ ਮਿਡਲ ਸਕੂਲ ਕਰਵਾਇਆ ਸੀ। ਮਿਡਲ ਸਕੂਲ ਤੋਂ ਬਾਅਦ ਹੁਣ ਮੇਰੀ ਤਮੰਨਾ ਹੈ ਵੀ ਇਹ ਸਕੂਲ ਨੂੰ ਮੈਂ ਹਾਈ ਸਕੂਲ ਕਰਾ ਸਕਾਂ, ਜੋ ਸਾਡੇ ਗਰੀਬਾਂ ਦੇ ਬੱਚੇ ਹੈ, ਬਹੁਤ ਜ਼ਿਆਦਾ ਦੂਰ ਜਾਂਦੇ ਹੈ, ਉਹਨਾਂ ਲਈ ਇਹ ਸਹੂਲਤ ਬਣ ਸਕੇ। ਔਰ ਵਾਟਰ ਵਰਕਸ ਦਾ ਸਾਡਾ ਪਾਣੀ ਪੀਣ ਵਾਲਾ ਜਿਹੜਾ, ਉਹਦੀ ਵੀ ਹਾਲਤ ਮਾੜੀ ਹੈ। ਮੈਂ ਜੋ ਮਿੱਠੇ ਪਾਣੀ ਦਾ ਘਰ ਘਰ ਇੰਤਜ਼ਾਮ ਕਰ ਸਕਾਂ, ਉਹ ਵੀ ਮੇਰਾ ਬਹੁਤ ਜ਼ਰੂਰੀ ਹੈ। ਬਾਕੀ ਜਿੰਨੇ ਵੀ ਗਰੀਬ ਪਰਿਵਾਰ ਰਹਿੰਦੇ ਆ ਜਾਂ ਜਿਨ੍ਹਾਂ ਦੇ ਕੋਠੇ ਜਾਂ ਫਲੱਸ਼ਾਂ ਬਣਨ ਵਾਲੀਆਂ ਔਰ ਜੋ ਜਨਰਲ ਸਾਡੇ ਬੰਦੇ ਆ, ਉਹਨਾਂ ਦੇ ਘਰੇ ਪਾਣੀ ਦੀਆਂ ਜਿਹੜੀਆਂ ਪ੍ਰੋਬਲਮ ਹੈ, ਇਹ ਸਾਰੀਆਂ ਮੈਂ ਹੱਲ ਕਰ ਸਕਾਂ। ਜਿੰਨੀਆਂ ਵੀ ਮੇਰੇ ਧਿਆਨ 'ਚ ਹੈ, ਉਹ ਸਾਰੀਆਂ ਨੂੰ ਮੈਂ ਹੱਲ ਕਰਕੇ ਸਾਹ ਲਵਾਂਗਾ।
ਪਿੰਡ ਦੇ ਵਿੱਚ ਕਈ ਵਾਰ ਅ, ਅਜਿਹੇ ਲੋਕ ਵੀ ਹੁੰਦੇ ਨੇ ਜਿਹੜੇ ਲੋੜੀਂਦੇ ਨੇ, ਚਾਹੇ ਉਹਨਾਂ ਦੇ ਮਕਾਨ ਨੇ, ਚਾਹੇ ਕਈਆਂ ਦੀ ਪੈਨਸ਼ਨ ਸਕੀਮ ਹੁੰਦੀ ਹੈ। ਕਈ ਵਾਰ ਅ, ਕੀ ਹੁੰਦਾ ਕਿ ਪੱਖਪਾਤ ਕੀਤਾ ਜਾਂਦਾ ਹੈ। ਕੀ ਤੁਹਾਡੀ ਸੋਚ ਕਿਸ ਤਰ੍ਹਾਂ ਦੀ ਹੈ ਪਿੰਡ ਨੂੰ ਲੈ ਕੇ?
ਮੈਂ ਜੀ ਪਹਿਲਾਂ ਵੀ ਮੈਂ ਨਗਰ ਦੇ ਵਿੱਚ ਰਿਹਾ, ਮੈਨੂੰ ਨਗਰ ਨੇ ਇੰਨਾ ਸਹਿਯੋਗ ਦਿੱਤਾ ਹੈ। ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਜੇ ਕਿਸੇ ਨੂੰ ਕਿਸੇ ਨੇ ਸਰਪੰਚੀ ਲਈ ਫੰਡ ਦਿੱਤਾ ਤੇ ਮੈਨੂੰ ਨਗਰ ਨੇ ਚਾਰ ਪੰਜ ਲੱਖ ਰੁਪਇਆ, ਜੋ ਪੰਚਾਇਤ ਦਾ ਮੈਂ ਇਲੈਕਸ਼ਨ ਲੜਿਆ, ਇਸ ਲਈ ਮੈਨੂੰ ਉਹਨਾਂ ਨੇ ਫੰਡ ਦਿੱਤਾ। ਤੇ ਗਰੀਬ ਪਰਿਵਾਰ ਜਿਹੜੇ ਦਿਹਾੜੀ ਕਰਕੇ ਆਉਂਦੇ ਆ, ਉਹਨਾਂ ਨੇ ਵੀ ਮੈਨੂੰ ਆਪਦੀਆਂ ਜੇਬਾਂ ਚੋਂ ਵੀਹ ਵੀਹ ਹਜ਼ਾਰ ਰੁਪਇਆ, ਪੰਜ ਪੰਜ, ਦਸ ਦਸ ਔਰ ਪੰਜਾਹ ਹਜ਼ਾਰ ਰੁਪਈਆ ਵੀ ਮੈਨੂੰ ਫੰਡ ਆਇਆ। ਮੈਂ ਹਰੇਕ ਬੰਦੇ ਦਾ, ਹਰੇਕ ਪਿੰਡ ਦੇ ਵਾਰਡ ਦਾ, ਗਰੀਬ ਅਮੀਰ ਦਾ ਬਿਨਾਂ ਵਿਤਕਰਾ ਕੰਮ ਕਰਕੇ ਮੇਰੀ ਜਿਹੜੀ ਰੂਹ ਉਹ ਖੁਸ਼ ਹੋਊਗੀ ਔਰ ਮੈਂ ਸਾਰੇ ਨਗਰ ਨੂੰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਖੁਸ਼ ਕਰਨ।
ਹਾਂਜੀ, ਮੇਰਾ ਨਾਮ ਰਣਜੀਤ ਸਿੰਘ ਸਨ of Sardar Jagsir Singh ji, ਸਾਬਕਾ ਸਰਪੰਚ ਪਿੰਡ ਰੋੜਾਂ ਵਾਲੇ ਤੋਂ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਤੋਂ। ਤੇ ਅਸੀਂ ਬੇਨਤੀ ਕਰਦੇ ਜੋ ਸਾਡੇ ਨੁਮਾਇੰਦੇ ਸਤਿਕਾਰਯੋਗ ਸਾਡੇ ਬਲਜੀਤ ਸਿੰਘ ਜੀ ਮਾਨ ਸਾਹਿਬ, ਜਿਨ੍ਹਾਂ ਨੂੰ ਅਸੀਂ ਪਿੰਡ ਦੇ ਸੇਵਾਦਾਰ ਥਾਪਿਆ ਤੇ ਸਾਰੀ ਜਿਹੜੀ ਪੰਚਾਇਤ ਆ, ਅਸੀਂ ਸਮੁੱਚੀ ਟੀਮ ਤਿਆਰ ਕੀਤੀ ਹੈ। ਜੋ ਅਸੀਂ ਬੇਨਤੀ ਕਰਦੇ ਹਾਂ ਮਾਨ ਸਾਹਿਬ ਨੂੰ, ਜੋ ਨਗਰ ਦਾ ਜੋ ਡਿਵੈਲਪਮੈਂਟ ਹੈ, ਵੱਧ ਚੜ੍ਹ ਕੇ ਸਾਰੀ ਪੰਚਾਇਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ, ਕੋਈ ਵੀ ਕਿਸੇ ਦੀ ਪੱਖਬਾਜ਼ੀ ਨਹੀਂ, ਜੋ ਕਿ ਪਿੰਡ ਦੀ ਡਿਵੈਲਪਮੈਂਟ ਆ, ਸਾਰੇ ਅਸੀਂ ਸਾਂਝੇ ਰਲ ਮਿਲ ਕੇ ਇਕੱਤਰਤਾ ਹੋ ਕਰਕੇ ਪਿੰਡ ਦੀ ਡਿਵੈਲਪਮੈਂਟ ਕਰਾਂਗੇ ਤੇ ਪੂਰਾ ਅਸੀਂ ਨਗਰ ਨਿਵਾਸੀ ਮਾਨ ਸਾਹਿਬ ਨੂੰ, ਸਾਡੇ ਸਰਪੰਚ ਸਾਹਿਬ ਨੂੰ, ਸਮੁੱਚੀ ਪੰਚਾਇਤ ਨੂੰ ਪੂਰਾ ਸਹਿਯੋਗ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਨਗਰ ਨਿਵਾਸੀ ਜੋ ਵੀ ਪੰਚਾਇਤ ਅਸੀਂ ਨਵੀਂ ਬਣਾਈ ਹੈ, ਉਹਨੂੰ ਸਹਿਯੋਗ ਦਿਆਂਗੇ। ਅਸੀਂ ਇਹੀ ਕਹਾਂਗੇ ਬਗੈਰ ਵਿਤਕਰੇ ਤੋਂ ਸਾਰੇ ਕੰਮ ਜੋ ਪਿੰਡ ਦੇ ਆ ਉਹ ਕੀਤੇ ਜਾਣ, ਵਾਟਰ ਵਰਕਸ ਦਾ, ਸਕੂਲ ਦਾ ਜਾਂ ਹੋਰ ਵੀ ਜੋ ਹੈਗੇ ਗਰੀਬਾਂ ਦੇ ਕੋਠਿਆਂ ਦੇ ਜਾਂ ਕੋਈ ਗਲੀਆਂ ਨਾਲੀਆਂ ਦੇ, ਇਹ ਸਾਰੇ ਏਕਤਾ ਨਾਲ ਸਾਰੇ ਮਤਲਬ ਮਿਹਨਤ ਪੱਖੋਂ ਮਤਲਬ ਇਹ ਕੀਤੇ ਜਾਣ ਸਾਰੇ ਕੰਮ। ਇਹਨਾਂ ਨੂੰ ਅਸੀਂ ਵਾਰ-ਵਾਰ ਇਹੀ ਕਹਾਂਗੇ ਵੀ ਇਹ ਕੰਮ ਜਿਹੜੇ ਹੈਗੇ ਆ ਵੀ ਸਾਰਿਆਂ ਦੇ ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਨਾਲ ਕੀਤੇ ਜਾਣ।